ਮੈਂ ਨਾ ਤੁਹਾਨੂੰ ਤਾਂ ਫੋਨ ਕੀਤਾ ਸੀ, ਮੈਂ ਨਾ ਆਪਣੀ ਸਹੇਲੀ ਘਰ ਚੱਲ ਗਈ ਆ। ਉਹ ਸਿੰਮੀ ਸਹੇਲੀ ਨੀ ਹੈਗੀ ਮੇਰੀ ਜਿਹੜੀ,
ਹਾਂ ਹਾਂ।
ਮੈਂ ਨਾ ਉਹਨਾਂ ਘਰ ਚੱਲ ਗਈ, ਥੋੜਾ ਜਿਹਾ ਕੰਮ ਸੀ।
ਪੁੱਤ ਸੰਦੀਪ ਨੇ ਮੈਨੂੰ ਫੋਨ ਕਰਤਾ ਸੀ, ਉਹ ਆਪਣੀ ਨਾ ਕਿਸੇ ਸਹੇਲੀ ਦੇ ਘਰ ਚਲ ਗਈ ਆ, ਆਂਦੀ ਥੋੜਾ ਜਿਹਾ ਮੇਰਾ ਕੰਮ ਕਰਨ ਵਾਲਾ ਵਾ।
ਉਹ ਪੰਜ ਵੱਜ ਗਏ ਆ ਤੇ ਬੰਬੀ ਤੋਂ ਵੀ ਮੈਂ ਹੋਇਆ ਵਾਂ ਤੇ ਸੰਦੀਪ ਮੈਨੂੰ ਅਜੇ ਨਹੀਂ ਕਿਤੇ ਲੱਭੀ।
ਫੋਨ ਹੀ ਆਇਆ ਸੀ ਕਿ ਮੰਮੀ ਨੇ ਖਰੇ ਆਪ ਹੀ ਕਰਕੇ ਪੁੱਛਿਆ ਸੀ ਕਿ ਸੰਦੀਪ ਆਈ ਨਹੀਂ ਆ ਹਲੇ ਤੱਕ।
ਹੂੰ। ਅੱਛਾ।
ਉਹਨੇ ਗੜੀਓ ਕਿਹਾ ਮੈਂ ਸਹੇਲੀ ਘਰ ਵਾਂ।
ਤੈਨੂੰ ਮੈਂ ਮਾਤਾ ਉਦੋਂ ਕਿਹਾ ਸੀ ਜਦੋਂ ਪਲੱਸ ਟੂ ਉਹਦੀ ਹੋ ਗਈ ਸੀ ਵੀ ਮਾੜਾ ਚੰਗਾ ਘਰ ਵੇਖ ਕੇ ਨਾ ਉਹਦਾ ਵਿਆਹ ਕਰ ਦਈਏ।
ਸੰਦੀਪ, ਰੋਟੀ ਕਿਉਂ ਨਹੀਂ ਖਾਧੀ? ਭਾਬੀ ਵੀ ਘਰੇ ਆ, ਮੰਮੀ ਵੀ ਘਰੇ ਆ, ਤਾਂ ਵੀ ਨਹੀਂ ਰੋਟੀ ਟਾਈਮ ਨਾਲ ਬਣਾ ਕੇ ਦਿੰਦੇ।
ਫੋਨ ਮੇਰਾ ਰਸੋਈ ਵਿੱਚ ਵਾ, ਕਿਹਦਾ ਵੱਜਣ ਡਿਆ? ਲੈ ਇਹ ਤਾਂ ਸੰਦੀਪ ਦਾ ਫੋਨ ਆ।
ਹੈਲੋ।
ਹੈਲੋ।
ਮੰਮੀ।
ਹਾਂ ਪੁੱਤ, ਆਈ ਨੀ ਤੂੰ ਅਜੇ ਤੱਕ?
ਮੈਂ ਨਾ ਤੁਹਾਨੂੰ ਤਾਂ ਫੋਨ ਕੀਤਾ ਸੀ, ਮੈਂ ਨਾ ਆਪਣੀ ਸਹੇਲੀ ਘਰ ਚੱਲ ਗਈ ਆ। ਉਹ ਸਿੰਮੀ ਸਹੇਲੀ ਨੀ ਹੈਗੀ ਮੇਰੀ ਜਿਹੜੀ,
ਹਾਂ ਹਾਂ।
ਮੈਂ ਨਾ ਉਹਨਾਂ ਘਰ ਚੱਲ ਗਈ, ਥੋੜਾ ਜਿਹਾ ਕੰਮ ਸੀ।
ਮੇਰੀ ਧੀ ਨਾ ਲੇਟ ਨਾ ਹੋਵੀਂ, ਟਾਈਮ ਨਾ ਆ ਜੀ ਫਿਰ, ਮੈਂ ਤੈਨੂੰ ਡੀਕਣ ਡਈ ਹਾਂ।
ਨਹੀਂ ਨਹੀਂ ਮੰਮੀ, ਮੈਂ ਸ਼ਾਮ ਤੱਕ ਆ ਜਾਊਂਗੀ, ਤੁਸੀਂ ਟੈਨਸ਼ਨ ਨਾ ਲਓ।
ਲੋਏ ਲੋਏ ਆ ਜੀ ਤੇ ਮੈਨੂੰ ਫੋਨ ਕਰਦੀ ਆਉਣ ਤੋਂ ਪਹਿਲਾਂ, ਕਰਨ ਤੈਨੂੰ ਜਾ ਕੇ ਅੱਡੇ ਤੋਂ ਲੈ ਆਊਗਾ।
ਹਾਂਜੀ ਹਾਂਜੀ। ਨਹੀਂ ਨਹੀਂ ਮੰਮੀ, ਕੋਈ ਗੱਲ ਨਹੀਂ, ਮੈਂ ਪਹਿਲਾਂ ਹੀ ਫੋਨ ਕਰ ਦੂੰਗੀ ਤੇ ਕਰਨ ਨੂੰ ਕਹਿ ਦਿਓ ਕਿ ਉੱਥੇ ਅੱਡੇ 'ਚ ਖਲੋ ਜੇ, ਆ ਗਏ।
ਚੱਲ ਠੀਕ ਆ, ਕੋਈ ਗੱਲ ਨਹੀਂ।
ਹਾਂਜੀ, ਤੇ ਮੈਂ ਰੋਟੀ ਖਾ ਲਈ, ਟੈਨਸ਼ਨ ਨਾ ਲਿਓ ਤੁਸੀਂ।
ਚੰਗਾ। ਚੱਲ ਠੀਕ ਆ ਪੁੱਤ।
ਚੰਗਾ।
ਚੱਲ। ਇਹ ਕੁੜੀ ਵੀ ਸ਼ਦੈਣੀ ਆ, ਮੈਨੂੰ ਤੇ ਇਹਦੀ ਸਮਝ ਨਹੀਂ ਲੱਗਦੀ। ਜੇ ਤੂੰ ਉਹਨਾਂ ਦੇ ਘਰ ਜਾਣਾ ਸੀ ਤੇ ਮੈਨੂੰ ਪਹਿਲਾਂ ਦੱਸ ਦਿੰਦੀ। ਹੁਣ ਤੇਰਾ ਪਿਓ ਪੁੱਛੂਗਾ ਵੀ ਸੰਦੀਪ ਅਜੇ ਤੱਕ ਆਈ ਨੀ ਗੀ, ਤੇ ਉਹਨੂੰ ਕੀ ਜਵਾਬ ਦਊਂਗੀ ਵੀ ਕਿਉਂ ਨਹੀਂ ਆਈ? ਤੇ ਜੇ ਦੱਸਿਆ ਵੀ ਸਹੇਲੀ ਦੇ ਘਰ ਗਈ ਆ, ਤਾਂ ਉਹਨਾਂ ਗੁੱਸੇ ਹੋਣਾ ਵਾ। ਕੱਲੀ ਦਾ ਦਿਲ ਵੀ ਨਹੀਂ ਲੱਗਣ ਡਿਆ। ਸੰਦੀਪ ਲਾਗੇ ਹੁੰਦੀ ਸੀ, ਗੱਲਾਂ ਬਾਤਾਂ ਕਰਦੇ ਰਹੀਦਾ, ਤੇ ਕਰਨ ਤੇ ਸਾਰਾ ਦਿਨ ਫਿਰਦਾ ਰਹਿੰਦਾ ਵਾ, ਕਿਤੇ ਪਤਾ ਹੀ ਨਹੀਂ ਵੀ ਘਰ ਜਾਵਾਂ। ਤਾਂ ਹੀ ਇਹਦੇ ਪਿਓ ਨੂੰ ਕਹਿਣ ਡਈ ਇਹਦਾ ਪਤਾ ਕਰ ਕਿਤੇ।
ਮੰਮੀ ਤੁਸੀਂ ਇੱਥੇ ਬੈਠੇ ਆ ਤਾਂ ਟਾਈਮ ਤੋਂ ਦੋ ਵੱਜ ਗਏ, ਸੰਦੀਪ ਆਈ ਨਹੀਂ ਹਲੇ।
ਪੁੱਤ ਸੰਦੀਪ ਨੇ ਮੈਨੂੰ ਫੋਨ ਕਰਤਾ ਸੀ, ਉਹ ਆਪਣੀ ਨਾ ਕਿਸੇ ਸਹੇਲੀ ਦੇ ਘਰ ਚਲ ਗਈ ਆ, ਆਂਦੀ ਥੋੜਾ ਜਿਹਾ ਮੇਰਾ ਕੰਮ ਕਰਨ ਵਾਲਾ ਵਾ, ਤਾਂ ਕਰਕੇ ਉਹਨੇ ਦੱਸਤਾ ਸੀ ਵੀ ਡੀਕਿਓ ਨਾ ਮੈਨੂੰ ਤੇ ਮੈਂ ਆ ਜਾਊਂਗੀ ਟਾਈਮ ਦੇ ਨਾਲ ਹੀ। ਤੇ ਮੈਂ ਵੀ ਉਹਨੂੰ ਕਿਹਾ ਸੀਗਾ ਵੀ ਜਦੋਂ ਆਏਂਗੀ ਨਾ ਅੱਡੇ ਤੋਂ ਫੋਨ ਕਰਦੀ, ਕਰਨ ਤੈਨੂੰ ਜਾ ਕੇ ਤੇ ਲੈ ਆਊਗਾ, ਕੱਲੀ ਨਾ ਤੁਰ ਕੇ ਆਵੀਂ ਹੁਣ, ਇੱਕ ਤੇ ਹੈ ਸਵੇਰ ਦੀ ਭੁੱਖੀ ਆ।
ਮੰਮੀ, ਵੀਰ ਉਹਦੇ ਪੁੱਛਣ ਦੇ ਸੀ ਵੀ ਆਈ ਨਹੀਂ ਹਲੇ ਤੱਕ, ਵੀ ਟਾਈਮ ਤੋਂ ਹੋ ਗਿਆ ਵਾ ਉਹਦਾ। ਉਹਦਾ ਦੱਸਣ ਦਾ ਫਰਜ਼ ਨਹੀਂ ਸੀ ਬਣਦਾ ਕਿ ਮੈਂ ਘਰੇ ਫੋਨ ਲਾ ਕੇ ਕਹਿ ਦਾਂ? ਘਰਦਿਆਂ ਨੂੰ ਟੈਨਸ਼ਨ ਹੋ ਜਾਂਦੀ ਆ। ਥੋੜਾ ਬਹੁਤਾ ਸਮਝਾਇਆ ਕਰੋ ਉਹਨੂੰ ਕਿ ਜੋ ਕੋਈ ਸਹੇਲੀ ਵੱਲ ਜਾਣਾ ਹੁੰਦਾ ਵਾ ਨਾ, ਪਹਿਲਾਂ ਫੋਨ ਕਰਕੇ ਘਰੇ ਦੱਸ ਦਿਆ ਕਰ। ਉਹ ਫਿਕਰ ਕਰਨ ਦੇ ਮੈਨੂੰ ਪੁੱਛਣ ਦੇ ਸੀ। ਮੈਂ ਚਲ ਮੰਮੀ ਨੂੰ ਪੁੱਛਦੀ ਆ ਜਾ ਕੇ ਵੀ ਕਿਉਂ ਨਹੀਂ ਆਈ ਹੈਗੀ ਹਲੇ। ਤੇ ਬਹੁਤਾ ਸਹੇਲੀਆਂ ਵੱਲ ਨਾ ਜਾਣ ਦਿਆ ਕਰੋ, ਠੀਕ ਵਾ ਨਾ? ਜ਼ਮਾਨਾ ਤੇ ਅੱਗੇ ਨੀ ਗਾ ਚੰਗਾ ਹੈਗਾ।
ਨਹੀਂ, ਜ਼ਮਾਨੇ ਨੂੰ ਕੁਛ ਨਹੀਂ ਹੋਇਆ, ਆਪਣਾ ਧੀ ਪੁੱਤ ਚੰਗਾ ਹੋਣਾ ਚਾਹੀਦਾ ਵਾ। ਮੈਨੂੰ ਆਪਣੀ ਧੀ ਤੇ ਪੂਰਾ ਮਾਣ ਵਾ, ਮੇਰੀ ਧੀ ਦੇ ਵਿੱਚ ਨਾ ਕੋਈ ਕਮੀ ਨੀ ਗੀ ਹੈਗੀ। ਹਾਂ, ਗੱਲਾਂ ਨਾ ਮੇਰੇ ਲਾਗੇ ਨਾ ਕਰਿਆ ਕਰ, ਤੂੰ ਭਰਜਾਈ ਆ ਤੇ ਭਰਜਾਈਆਂ ਵਾਲੀਆਂ ਹੀ ਗੱਲਾਂ ਕਰਦੀ ਆ ਨਾ।
ਉਹ ਮੰਮੀ, ਮੈਂ ਤਾਂ ਉਹਦੇ ਚੰਗੇ ਵਜੋਂ ਕਹਿਣ ਦਈ ਆ, ਤੁਹਾਨੂੰ ਖਰੇ ਕਿਉਂ ਬੁਰਾ ਲੱਗਦਾ ਵਾ? ਤੇ ਜੇ ਬਹੁਤੀ ਗੱਲ ਆ ਨਾ, ਅੱਗੇ ਤੋਂ ਮੈਂ ਨਹੀਂ ਪੁੱਛਦੀ। ਮੇਰੇ ਵੱਲੋਂ ਭਾਵੇਂ ਦੋ ਵਜੇ ਆਏ ਤੇ ਮੇਰੇ ਵੱਲੋਂ ਭਾਵੇਂ ਪੰਜ ਵਜੇ ਆਵੇ।
ਵੇਖਾਂ, ਸੱਚੀ ਗੱਲ ਕੀਤੀ ਤੇ ਕਿੱਡੀਆਂ ਮਿਰਚਾਂ ਲੱਗੀਆਂ ਵਾ। ਇਹ ਬਲਦੀ ਤੇ ਤੇਲ ਪਾਉਣ ਗਈ ਹੋਣੀ ਆ ਵੀ ਉਹ ਅਜੇ ਤੱਕ ਆਈ ਨੀ ਗੀ। ਭਰਾ ਨੂੰ ਵੀ ਭਖਾ ਦਿੰਦੀ ਆ ਚੰਗੀ ਤਰ੍ਹਾਂ, ਆਉਂਦੀ ਤੇ ਦਿਵਾਲੇ ਹੋ ਜਾਊਗਾ। ਇਹ ਕੰਮ ਤੇਰੇ ਮੈਂ ਚੰਗੀ ਤਰ੍ਹਾਂ ਜਾਣਦੀ ਆ, ਉਹ ਮੈਂ ਚੁੱਪ ਕੀਤੀ ਆ ਵੀ ਚੱਲ ਘਰ ਦੇ ਵਿੱਚ ਟਾਈਮ ਨਿਕਲਣ ਡਿਆ ਵਾ ਤੇ ਨਿਕਲਦਾ ਹੀ ਜਾਵੇ, ਪਰ ਜਿਹੜੇ ਕੰਮ ਤੂੰ ਫੜੇ ਆ ਨਾ, ਜ਼ਿਆਦਾ ਚਿਰ ਇਹ ਚੱਲਣੇ ਨੀਗੇ।
ਹਰਪਿੰਦਰ, ਉਹ ਫੋਨ ਚਲਾਈ ਜਾਣ ਡੀਆਂ, ਪੰਜ ਵੱਜ ਗਏ ਆ ਤੇ ਬੰਬੀ ਤੋਂ ਵੀ ਮੈਂ ਹੋਇਆ ਵਾਂ ਤੇ ਸੰਦੀਪ ਮੈਨੂੰ ਅਜੇ ਨਹੀਂ ਕਿਤੇ ਲੱਭੀ, ਆਈ ਨਹੀਂ ਆ ਮੇਰੇ ਹਿਸਾਬ ਨਾਲ।
ਹਾਂਜੀ।
ਜੇ ਪੁੱਛਿਆ ਵਾ ਮੰਮੀ ਨੂੰ ਤੂੰ?
ਪੁੱਛਿਆ ਸੀ ਮੰਮੀ ਨੂੰ ਮੈਂ ਮੈਂ ਤੇ ਇਹੋ ਗੱਲ ਹੀ ਕਹੀ ਕਿ ਮੰਮੀ ਜੀ, ਜ਼ਮਾਨਾ ਤੇ ਅੱਗੇ ਨੀ ਗਾ ਚੰਗਾ ਹੈਗਾ।
ਹੂੰ ਤੇ ਕੀ ਆਂਦੇ?
ਕਹਿਣਾ ਕੀ ਆ, ਉਹ ਨਾ ਇਹ ਆਪਣੀ ਸਹੇਲੀ ਦੇ ਘਰ ਗਈ ਆ, ਕੰਮ ਰਹਿੰਦਾ ਥੋੜਾ ਜਿਹਾ ਕਰਨ ਵਾਲਾ ਤੇ ਉਹ ਕਰਨ ਗਈ ਆ ਇਹ। ਮੈਨੂੰ ਇਹ ਦੱਸੋ ਵੀ ਕੰਮ ਹੁਣ ਤੇ ਫੋਨ ਤੇ ਆ ਜਾਂਦਾ ਆ, ਸਹੇਲੀ ਉਹ ਕਿਹੜਾ ਜਾ ਕੇ ਕੋਈ ਵਾਧੂ ਕੰਮ ਲੈਣਾ ਸੀ?
ਉਹ ਮੇਰੀ ਗੱਲ ਸੁਣ, ਜੇ ਉਹਨੇ ਕੰਮ ਹੀ ਕਰਨਾ ਸੀ ਤੇ ਕਾਪੀ ਕਿਤਾਬ ਜਿਹੜੀ ਲਿਆਉਣੀ ਸੀ ਨਾਲ ਲੈ ਆਉਂਦੀ, ਸਵੇਰੇ ਉਹਨੂੰ ਦੇ ਦਿੰਦੀ ਫੇਰ।
ਕੀ ਪਤਾ, ਇਹ ਤਾਂ ਹੁਣ ਤੁਸੀਂ ਮੰਮੀ ਨੂੰ ਜਾ ਕੇ ਪੁੱਛੋ ਵੀ ਕੀ ਕਰਦੀ ਫਿਰਦੀ ਆ ਤੇ ਕੀ ਨਹੀਂ। ਜੇ ਆਖਾਂ ਨਾ ਮੈਂ ਤੇ ਭਾਬੀ ਦੀ ਗੱਲ ਦਾ ਗੁੱਸਾ ਕਰਦੀ ਆ, ਉਹ ਵੀ ਕਰਦੀ ਆ ਤੇ ਮਾਂ ਵੀ ਕਰਦੀ ਆ, ਵੀ ਇਹ ਖਰੇ ਜਾਣ ਜਾਣ ਕੇ ਕਹਿੰਦੀ ਆ।
ਮਾਤਾ ਨੂੰ ਫੋਨ ਆਇਆ ਸੀ ਉਹਦਾ, ਕਹਿੰਦੀ ਹੋਣੀ ਆ ਗਾੜੀਆਂ ਮੈਂ ਸਹੇਲੀ ਘਰ ਚੱਲੀ ਆ।
ਫੋਨ ਹੀ ਆਇਆ ਸੀ ਕਿ ਮੰਮੀ ਨੇ ਖਰੇ ਆਪ ਹੀ ਕਰਕੇ ਪੁੱਛਿਆ ਸੀ ਵੀ ਸੰਦੀਪ ਆਈ ਨਹੀਂ ਆ ਹਲੇ ਤੱਕ।
ਹੂੰ ਅੱਛਾ।
ਉਹਨੇ ਗੜੀਓ ਕਿਹਾ ਮੈਂ ਸਹੇਲੀ ਘਰ ਵਾਂ। ਮੈਂ ਵੀ ਸੋਚਾਂ ਵੀ ਟਾਈਮ ਉਤੋਂ ਕਿੰਨਾ ਹੋ ਗਿਆ ਵਾ ਤੇ ਹਾਲੇ ਤੱਕ ਆਈ ਕਿਉਂ ਨਹੀਂ ਆ।
ਹੁਣ ਤੇ ਪੰਜ ਵੱਜ ਗਏ ਆ, ਕਿਹੜਾ ਕੰਮ ਹੈ ਇਹਦਾ ਅੜਿਆ ਜਿਹੜਾ ਪੰਜ ਵਜੇ ਤੱਕ ਹੋਇਆ ਹੀ ਨਹੀਂ ਆ?
ਮੈਨੂੰ ਨੀ ਗਾ ਪਤਾ ਹੈਗਾ। ਇਹ ਆ ਵੀ ਜੇ ਕੱਲ ਨੂੰ ਕੋਈ ਨੁਕਸਾਨ ਹੋ ਗਿਆ ਨਾ ਤੇ ਮੁੜ ਕੇ ਨਾ ਮੂੰਹ ਚੁੱਕ ਕੇ ਵੇਂਦੇ ਰਹਿਓ।
ਮੰਮੀ ਹੈ ਕਿੱਥੇ ਆ?
ਚੰਗੀ ਭਲੀ ਸਾਰੇ ਪਿੰਡ ਵਿੱਚ ਇੱਜ਼ਤ ਬਣੀ ਆ। ਮੰਮੀ ਵੀ ਇੱਥੇ ਹੋਣੇ ਆ ਬਾਹਰ ਕੇ ਕਰ ਲਓ ਗੱਲ ਉਹਨਾਂ ਦੇ ਨਾਲ।
ਉਹ ਜਦੋਂ ਪਲੱਸ ਟੂ ਹੋਈ ਸੀ ਨਾ, ਮਾਤਾ ਨੂੰ ਮੈਂ ਉਦੋਂ ਸਮਝਾਇਆ ਸੀ ਵੀ ਮਾਤਾ ਮਾੜਾ ਚੰਗਾ ਘਰ ਲੱਭ ਕੇ ਨਾ ਤੇਰਾ ਵਿਆਹ ਕਰ ਦਈਏ, ਜੇ ਮੰਨ ਲਾ ਕੱਲ ਨੂੰ ਪੜਾਉਣਾ ਵੀ ਆ ਤੂੰ ਤੇ ਫੇਰ ਵੀ ਵਿਆਹ ਹੀ ਕਰਨਾ ਵਾ। ਨਹੀਂ ਨਹੀਂ, ਇਹ ਕੁੜੀ ਦੀ ਅਜੇ ਉਮਰ ਨਹੀਂ ਹੋਈ, ਮੈਂ ਪੜਾਉਣਾ ਵਾ ਉਹਨੂੰ, ਇਹਨੇ ਕੋਈ ਨਾ ਕੋਈ ਚੰਦ ਨਾ ਚੜਾ ਕੇ ਛੱਡਣਾ ਵਾ।
ਮੇਰੀ ਗੱਲ ਸੁਣੋ, ਮੇਰੇ ਲਾਗੇ ਖਿਜਣ ਦਾ ਖਪਣ ਦਾ ਕੋਈ ਫਾਇਦਾ ਨਹੀਂ ਹੈਗਾ, ਠੀਕ ਆ ਨਾ? ਜਾ ਕੇ ਮੰਮੀ ਨਾਲ ਗੱਲ ਕਰੋ, ਚਾਹੇ ਡੈਡੀ ਜੀ ਨਾਲ ਕਰੋ।
ਮੰਮੀ ਹੈ ਕਿੱਥੇ ਆ? ਨੇ ਡੈਡੀ ਨਾਲ ਕਾਹਦੀ ਕਰਨੀ ਆ, ਉਹਦੇ ਵਿਚਾਰਾ ਆਪ ਖੇਜਦਾ ਵਾ।
ਮੰਮੀ ਮੈਂ ਜਬਦਰ ਰਸੋਈ 'ਚ ਹੀ ਹੋਣੀ ਆ, ਜਾਓ ਤੁਸੀਂ ਉਹਨਾਂ ਵੱਲ ਇੱਕ ਵਾਰ।
ਮੈਂ ਜਾਣਾ ਵਾ ਇੱਕ ਮਿੰਟ, ਇਹ ਖਬਰ ਮੈਂ ਲੈਣਾ।
ਨਹੀਂ ਨਾ, ਇਹ ਵਾਲੀ ਗੱਲ ਦਾ ਹੱਲ ਕੱਢਣਾ ਹੀ ਪੈਣਾ ਵਾ। ਇਹ ਤੇ ਇੱਕੋ ਕੰਮ ਹੀ ਕਰੀ ਜਾਂਦੀਆਂ ਮਾਵਾਂ ਧੀਆਂ। ਨਹੀਂ ਇਹ ਉਹ ਪੜਨ ਗਈ ਆ, ਮਾਂ ਨੂੰ ਵੀ ਉਹਨੇ ਮਗਰ ਮਗਰ ਲਾਇਆ ਵਾ, ਜਿਹੜੀ ਕੋਈ ਗੱਲ ਹੀ ਨਹੀਂ ਕਰਨ ਵਾਲੀ। ਇਹ ਆ ਵੀ ਮਾੜਾ ਚੰਗਾ ਕੋਈ ਵੇਖ ਕੇ ਨਾ ਤੇ ਇਹਦਾ ਕਰਦੇ ਆ ਵਿਆਹ। ਐਦਾਂ ਨੀ ਗਾ ਸੂਤਰ ਹੋਣਾ, ਨਾ ਕਿਸੇ ਕੰਮ ਨੂੰ ਹੱਥ ਲਾਉਂਦੀ ਨਾ ਕੁਝ ਹੋਰ। ਸਾਰਾ ਦਿਨ ਮੈਂ ਖਪਦੀ ਰਹਿਨੀ ਆ ਵਾਧੂ ਦਾ ਰੋਟੀਆਂ ਖਾਣ ਵਾਸਤੇ।
ਸਿੰਮੀ, ਮੇਰੀ ਗੱਲ ਸੁਣ, ਜਿਹੜਾ ਵੀ ਕੰਮ ਕਰਨ ਵਾਲਾ ਨਾ ਛੇਤੀ ਛੇਤੀ ਕਰ ਲਈਏ, ਠੀਕ ਆ?
ਹੂੰ
ਮੈਂ ਨਾ ਮੰਮੀ ਨੂੰ ਇੱਕ ਘੰਟੇ ਦਾ ਕਿਹਾ ਵਾ, ਤੈਨੂੰ ਵੀ ਪਤਾ ਵਾ ਮੇਰੇ ਵੀਰ ਦਾ ਸੁਭਾਅ ਕਿੱਦਾਂ ਦਾ ਵਾ।
ਠੀਕ ਆ। ਹੂੰ ਕੋਈ ਨਹੀਂ, ਛੇਤੀ ਛੇਤੀ ਕੰਮ ਮੁਕਾ ਕੇ ਨਾ ਚੱਲ ਜੀ, ਘੰਟੇ ਕੁ ਤੱਕ ਖਲੋ ਜਾ। ਮੰਮੀ ਹੁਣੀ ਕਿਹੜੇ ਘਰ ਹੈਗੇ ਆ? ਸ਼ਹਿਰ ਗਏ ਉਹ ਵੀ।
ਚੱਲ ਮੇਰੀ ਭੈਣ, ਇਹ ਤੈਨੂੰ ਪਤਾ ਤਾਂ ਹੈਗਾ ਵਾ ਕਿ ਜੇ ਉਹਨੂੰ ਪਤਾ ਲੱਗ ਗਿਆ ਨਾ ਕਿ ਲੇਟ ਆਈ ਆ ਤੇ ਉਹਨੇ ਮੈਨੂੰ ਕਾਲਜ ਤੋਂ ਹਟਾ ਲੈਣਾ ਵਾ।
ਹੂੰ ਇੰਨਾ ਡਰਿਆ ਨਾ ਕਰ, ਨਹੀਂ ਹਟਾਉਂਦੇ ਕਾਲਜ ਤੋਂ। ਚੱਲ ਤੂੰ ਛੇਤੀ ਚੱਲ।
ਸਿੰਮੀ, ਤੈਨੂੰ ਨਹੀਂ ਪਤਾ ਮੇਰੇ ਘਰ ਦੇ ਕਿੱਦਾਂ ਦੇ ਆ। ਆ ਜਾ ਛੇਤੀ।
ਸੰਦੀਪ, ਇੰਨੀ ਕਾਹਲੀ ਨਾ ਪਿਆ ਕਰ ਹਰ ਵੇਲੇ, ਇੰਨਾ ਡਰਿਆ ਨਾ ਕਰ।
ਸਿੰਮੀ, ਤੈਨੂੰ ਮੈਂ ਕੀ ਦੱਸਾਂ, ਤੈਨੂੰ ਪਤਾ ਤਾਂ ਹੈਗਾ ਵਾ ਸਾਡੇ ਘਰ ਦੇ ਕਿੱਦਾਂ ਦੇ ਆ। ਨਿੱਕੀ ਨਿੱਕੀ ਗੱਲ ਨੋਟ ਕਰਦੇ ਆ, ਕਿੱਥੇ ਗਈ ਸੀ, ਕੀ ਕਰਨ ਗਈ ਸੀ। ਮੈਂ ਕਦੀ ਆਈ ਤੇ ਹੈ ਨਹੀਂ ਆ, ਤਾਂ ਕਰਕੇ ਮੈਨੂੰ ਡਰ ਲੱਗਣ ਡਿਆ ਵਾ। ਤੇ ਚੱਲ ਆਪਾਂ ਪਹਿਲਾਂ ਕੰਮ ਕਰ ਲਈਏ। ਮੈਂ ਨਾ ਇੱਕ ਗੱਲ ਹੋਰ ਕਰਨੀ ਸੀ ਤੇਰੇ ਨਾਲ।
ਚੱਲ ਇੰਨੀ ਟੈਨਸ਼ਨ ਨਾ ਲਿਆ ਕਰ।
ਮੈਨੂੰ ਨਾ ਭੁੱਖ ਬੜੀ ਲੱਗੀ ਆ, ਮੈਂ ਸਵੇਰ ਦੀ ਰੋਟੀ ਨਹੀਂ ਖਾਧੀ।
ਸੰਦੀਪ, ਰੋਟੀ ਕਿਉਂ ਨਹੀਂ ਖਾਧੀ? ਭਾਬੀ ਵੀ ਘਰੇ ਆ, ਮੰਮੀ ਵੀ ਘਰੇ ਆ, ਤਾਂ ਵੀ ਨਹੀਂ ਰੋਟੀ ਟਾਈਮ ਨਾਲ ਬਣਾ ਕੇ ਦਿੰਦੇ? ਤੇਰੀ ਭਾਬੀ ਨੂੰ ਨਹੀਂ ਪਤਾ ਹੁੰਦਾ ਕਿ ਤੂੰ ਸਵੇਰੇ ਕਾਲਜ ਜਾਣਾ ਹੁੰਦਾ ਵਾ? ਬੰਦਾ ਟਾਈਮ ਨਾਲ ਉੱਠ ਕੇ ਰੋਟੀ ਬਣਾ ਲੈਂਦਾ। ਮੈਨੂੰ ਨਹੀਂ ਪਤਾ ਤੇਰੀ ਭਾਬੀ ਇਦਾਂ ਦੀ ਆ।
ਸਿੰਮੀ, ਭਾਬੀ ਦੀ ਤੈਨੂੰ ਕੀ ਦੱਸਾਂ ਮੈਂ, ਸਵੇਰੇ ਉੱਠਦੇ ਆ, ਨਹਾ ਧੋ ਕੇ ਤੇ ਬਸ ਬਹਿ ਜਾਂਦੇ ਆ ਝਾੜੂ ਪੋਚਾ ਕਰਕੇ। ਮੈਂ ਥੱਕ ਗਈ ਆ, ਮੇਰੇ ਕੋਲ ਨਹੀਂ ਹੁੰਦਾ ਰੋਟੀ ਪਾਣੀ ਦਾ। ਮੰਮੀ ਸਾਰਾ ਕੰਮ ਕਰਦੇ ਆ। ਉਹਦੇ ਵਿਚਾਰੇ ਕਹਿੰਦੇ ਆ ਕਿ ਰੋਟੀ ਖਾ ਕੇ ਜਾਇਆ ਕਰ, ਰੋਟੀ ਬਣੀ ਹੋਵੇ ਤੇ ਮੈਂ ਖਾਵਾਂ। ਮੰਮੀ ਵਿਚਾਰੇ ਕੀ ਕੀ ਕਰਨ ਹੁਣ। ਭਾਬੀ ਦੀਆਂ ਗੱਲਾਂ ਛੱਡ, ਜੇ ਮੈਂ ਉਹਦੀਆਂ ਗੱਲਾਂ ਦੱਸਣ ਲੱਗ ਪਈ ਨਾ ਸਾਰਾ ਦਿਨ ਲੰਘ ਜਾਣਾ ਵਾ। ਕੋਈ ਗੱਲ ਨਹੀਂ, ਵਿਹਲੇ ਬਹਿ ਕੇ ਨਾ ਕਿਸੇ ਦਿਨ ਫਿਰ ਗੱਲਾਂ ਦੱਸੂਗੀ ਤੈਨੂੰ ਮੈਂ ਸਾਡੇ ਘਰ ਕੀ ਕੀ ਹੁੰਦਾ ਵਾ।
ਚੱਲ ਕੋਈ ਨਹੀਂ, ਤੂੰ ਬਹਿ ਇੱਥੇ, ਮੈਂ ਤੇਰੇ ਲਈ ਰੋਟੀ ਲਿਆਉਂਦੀ ਆ।
ਇੱਕ ਮੇਰਾ ਫੋਨ ਵੀ ਬੰਦ ਹੋ ਗਿਆ ਵਾ, ਚਾਰਜ ਨਹੀਂ ਹੈਗਾ ਤੁਹਾਡੇ ਘਰ?
ਕਿਹੜਾ ਫੋਨ ਆ? ਦਿਖਾ, ਚਾਰਜ ਲਾ। ਇਹਦੇ ਨਾਲ ਦੀ ਨਹੀਂ ਲੀਡ ਹੋਣੀ ਸੰਦੀਪ। ਚੱਲ ਕੋਈ ਨਹੀਂ।
ਉੱਦਾਂ ਤਾਂ ਚੱਲ ਮੈਂ ਮੰਮੀ ਨੂੰ ਦੱਸ ਦਿੱਤਾ ਵਾ ਕਿ ਮੈਂ ਘੰਟੇ ਕੁ ਤੱਕ ਆ ਜਾਣਾ ਵਾ। ਚੱਲ ਕੋਈ ਗੱਲ ਨਹੀਂ, ਜਾ ਮੇਰੀ ਭੈਣ ਰੋਟੀ ਲੈ ਆ ਤੇ ਫਿਰ ਕੰਮ ਕਰ ਲੈਂਦੇ ਆਪਾਂ।
ਚੱਲ ਮੈਂ ਲਿਆਉਂਦੀ। ਠੀਕ ਹੈ, ਤੂੰ ਇੱਥੇ ਕਿਤਾਬਾਂ ਰੱਖ ਲੈ, ਮੈਂ ਲੈ ਕੇ ਆਉਂਦੀ ਰੋਟੀ।
ਕਿਤੇ ਮੇਰੀ ਭਾਬੀ ਵੀ ਚੰਗੀ ਹੋਵੇ ਤੇ ਮੈਂ ਵੀ ਸਾਰਿਆਂ ਸਾਹਮਣੇ ਸਿਫਤਾਂ ਕਰਾਂ ਕਿ ਮੇਰੀ ਭਾਬੀ ਬੜੀ ਚੰਗੀ ਆ। ਇਹਨਾਂ ਦਾ ਘਰ ਬਾਰ ਵੀ ਕਿੰਨਾ ਸੋਹਣਾ ਵਾ। ਸਿੰਮੀ ਦੀਆਂ ਮੌਜਾਂ ਵਾ ਸਗੋਂ, ਕੱਲੀ ਕੱਲੀ ਹੈਗੀ ਆ, ਐਸ਼ ਕਰਦੀ ਆ, ਮੰਮੀ ਡੈਡੀ ਵੀ ਨਹੀਂ ਕੁਛ ਕਹਿੰਦੇ।
ਲੈ ਸੰਦੀਪ, ਖਾ ਲਾ ਰੋਟੀ। ਵੇ ਸਬਜ਼ੀ ਖਾ ਕੇ ਕਿੰਨੀ ਸਵਾਦ ਬਣਾਈ ਮੰਮੀ ਨੇ।
ਤੂੰ ਵੀ ਖਾ ਲਾ ਇੱਕ ਰੋਟੀ।
ਮੈਂ ਵੀ ਖਾ ਲੈਂਦੀ ਹਾਂ। ਮੈਨੂੰ ਉੱਥੇ ਦੱਸਦੀ ਨਾ, ਆਪਾਂ ਉੱਥੇ ਕੁਛ ਖਾ ਲੈਣਾ ਸੀ ਕਾਲਜ ਹੀ।
ਮੈਂ ਕਿਹਾ ਚੱਲ ਜਾਣਾ ਤਾਂ ਹੈਗਾ ਵਾ, ਤੁਹਾਡੇ ਘਰੋਂ ਹੀ ਖਾ ਲੈਣੇ ਰੋਟੀ, ਬਾਹਰੋਂ ਕੀ ਖਾਣਾ ਵਾ।
ਹੂੰ
ਸੱਚੀ ਬੜੀ ਸਵਾਦ ਬਣਾਈ ਸਬਜ਼ੀ।
ਸਵਾਦ ਹੈ ਨਾ? ਚੱਲ ਤੂੰ ਆ ਜਾ ਕਰ ਇੱਥੇ, ਖਾ ਕੇ ਚੱਲ ਜਿਆ ਕਰਾਂਗੇ ਦੋਵੇਂ ਜਣੇ ਇਕੱਠੇ ਹੀ।
ਕੋਈ ਗੱਲ ਨਹੀਂ, ਬਹਾਨੇ ਬਹੂਨੇ ਨਾਲ ਆ ਜਾਇਆ ਕਰੂੰਗੀ ਹੁਣ ਮੈਂ। ਉੱਦਾਂ ਤੇ ਆਉਣ ਨਹੀਂ ਦਿੰਦੇ, ਤੈਨੂੰ ਵੀ ਪਤਾ ਵਾ।
ਹੂੰ ਕੰਮ ਦਾ ਬਹਾਨਾ ਮਾਰ ਕੇ ਨਾ ਇੱਥੇ ਆ ਜਾ ਕਰ।
ਕੋਈ ਗੱਲ ਨਹੀਂ, ਤੈਨੂੰ ਵੀ ਆਪਣੇ ਘਰ ਲੈ ਕੇ ਜਾਊਂਗੀ ਕਿਸੇ ਦਿਨ ਮੈਂ, ਤੈਨੂੰ ਵੀ ਵਿਖਾਊਂਗੀ ਕਿ ਭਾਬੀ ਕੀ ਕਰਦੀ ਆ।
ਚੰਗਾ। ਚੱਲਾਂਗੇ। ਭਾਬੀ ਨੂੰ ਇਦਾਂ ਨਹੀਂ ਕਰਨਾ ਚਾਹੀਦਾ ਕਿ ਇੱਕੋ ਇੱਕੋ ਮੇਰੀ ਨਨਾਣ ਆ ਬੰਦਾ।
ਕੀ ਪਤਾ, ਮੈਂ ਸਗੋਂ ਭਾਬੀ ਦਾ ਇੰਨਾ ਕਰਦੀ ਆ ਨਾ, ਭਾਬੀ ਨੇ ਕਦੀ ਨਹੀਂ ਮੇਰਾ ਗੁਣ ਪਾਇਆ।
ਹੂੰ।
ਹਾਏ ਹਾਏ, ਫੋਨ ਵੀ ਨੀ ਕੁੜੀ ਦਾ ਲੱਗਣ ਡਿਆ, ਕਿੱਥੇ ਚਲ ਗਈ ਆ? ਮੈਨੂੰ ਇਹਦੀ ਸਮਝ ਨਹੀਂ ਆਉਂਦੀ। ਇਹਨੇ ਮੈਨੂੰ ਲੱਗਦਾ ਵਾ ਮੇਰੇ ਵੀ ਘਰੋਂ ਜੁੰਡੇ ਪਟਾਉਣੇ ਆ। ਇਹ ਕਹਿੰਦੇ ਸੀਗੇ ਵੀ ਨਹੀਂ ਗਾੜੀ ਪੜ੍ਹਨੇ ਪਾਉਣੀ, ਮੈਂ ਜਿੱਦ ਕਰਕੇ ਪਾਈ ਸੀ ਵੀ ਨਹੀਂ ਨਹੀਂ ਪੜ੍ਹਾ ਲਈਏ, ਕੋਈ ਚੰਗਾ ਘਰ ਬਾਹਰ ਲੱਭ ਜੂਗਾ। ਹੁਣ ਕੀ ਕਰਾਂ, ਨਾ ਮੈਨੂੰ ਪਤਾ ਵਾ ਘਰ ਦਾ ਨਾ ਬਾਹਰ ਦਾ ਕੁੜੀ ਦੇ ਦਾ, ਕਿੱਥੇ ਜਾਵਾਂ, ਕਿਹਨੂੰ ਕਵਾਂ, ਸਮਝ ਨਹੀਂ ਆਉਣ ਡਈ ਮੈਨੂੰ। ਹਾਏ ਹਾਏ ਸੰਦੀਪ, ਚੁੱਕ ਲਾ ਫੋਨ, ਮੈਨੂੰ ਤਾਂ ਸ਼ਾਂਤੀ ਤਾਂ ਹੀ ਮਿਲਣੀ ਆ ਗੱਲ ਕਰੇਂਗੀ ਮੇਰੇ ਨਾਲ ਤੇ। ਕਿੱਥੇ ਚਲ ਗਈ ਆ? ਅੰਦਰ ਜਾਵਾਂ, ਲੋਕਾਂ ਨੇ ਕਹਿਣਾ ਇੱਥੇ ਕੀ ਝਾਤੀਆਂ ਮਾਰਨ ਡਈ ਆ।
ਸਿੰਮੀ, ਕੰਮ ਤੇ ਮੇਰਾ ਸਾਰਾ ਹੋ ਗਿਆ ਵਾ, ਤੂੰ ਵੀ ਕਰ ਲਿਆ ਵਾ ਨਾ ਹੁਣ?
ਹੋਰ ਮੇਰਾ ਹੋ ਗਿਆ।
ਰਹਿ ਨਾ ਜਾਵੇ ਕੋਈ ਵੀ ਹੁਣ।
ਨਹੀਂ, ਮੇਰਾ ਹੋ ਗਿਆ ਸਾਰਾ।
ਚੱਲ ਹੁਣ ਨਾ ਟਾਈਮ ਬੜਾ ਹੋ ਗਿਆ, ਮੈਂ ਜਾਵਾਂ।
ਨਹੀਂ, ਅਜੇ ਬਹਿ ਜਾ ਘੜੀ, ਟੀਵੀ ਵੇਖਣੀ ਆ ਆਪਾਂ ਦੋਵੇਂ ਜਣੀਆਂ ਬਹਿ ਕੇ।
ਨਹੀਂ ਨਹੀਂ ਸਿੰਮੀ, ਫੇਰ ਕਿਸੇ ਦਿਨ ਆਊਂਗੀ।
ਬਾਹਰ ਮੀਂਹ ਆਉਣ ਡਿਆ, ਕਿੱਥੇ ਜਾਏਂਗੀ? ਡੈਡੀ ਆਉਂਦੇ ਆਪੇ ਛੱਡ ਆਉਂਦੇ ਆਣ ਕੇ।
ਨਹੀਂ ਨਹੀਂ, ਜ਼ਿਆਦਾ ਟਾਈਮ ਲੱਗ ਜਾਣਾ, ਫਿਰ ਹਨੇਰਾ ਹੋ ਜਾਣਾ ਵਾ।
ਚੱਲ ਦੱਸਾਂ ਫਿਰ ਇੱਦਾਂ ਕਰ, ਛਤਰੀ ਲੈ ਜਾ।
ਚੱਲ ਸਿੰਮੀ, ਮੈਨੂੰ ਛਤਰੀ ਦੇ ਦੇ ਫਿਰ, ਠੀਕ ਆ?
ਚੱਲ ਲੈ ਜਾ ਤੇ।
ਮੈਂ ਸਵੇਰੇ ਲੈ ਆਉਂਗੀ।
ਚੰਗਾ ਚੰਗਾ।
ਮਾਤਾ ਕਿੱਧਰੋਂ ਆਉਂਦੀ ਆ?
ਪੁੱਤ ਆਉਣਾ ਕਿੱਥੋਂ ਆ, ਸੰਦੀਪ ਦਾ ਰਾਹ ਵੇਖਣ ਡਈ ਆ। ਉਹਨੇ ਫੋਨ ਕੀਤਾ ਸੀ, ਕਹਿੰਦੀ ਸੀ ਵੀ ਸਹੇਲੀ ਦੇ ਘਰ ਗਈ ਆ, ਥੋੜਾ ਜਿਹਾ ਕੰਮ ਕਰਨ ਵਾਲਾ ਰਹਿੰਦਾ ਵਾ। ਮੈਨੂੰ ਤਾਂ ਕਹਿੰਦੀ ਡੇਢ ਕੁ ਘੰਟੇ ਤੱਕ ਆ ਗਈ ਆ, ਤਿੰਨ ਘੰਟੇ ਹੋ ਗਏ ਆ, ਅਜੇ ਤੱਕ ਆਈ ਨੀ ਗੀ। ਫਿਕਰ ਲੱਗਾ ਵਾ, ਘੜੀ ਘੜੀ ਫੋਨ ਲਾਉਣ ਡਈ ਆ ਤਾਂ ਫੋਨ ਵੀ ਨੀ ਚੁੱਕਣ ਡਈ।
ਉਹ ਮਾਤਾ, ਡੇਢ ਵਜੇ ਦੀ ਛੁੱਟੀ ਹੋਈ ਆ ਤੇ ਉਤੋਂ ਟਾਈਮ ਵੇਖ ਲੈ ਕਿੰਨਾ ਹੋ ਗਿਆ ਵਾ। ਬੰਬੀ ਤੋਂ ਮੈਂ ਕੰਮ ਕਰਕੇ ਆ ਗਿਆ ਵਾਂ, ਪੰਜ ਵੱਜ ਗਏ ਆ। ਤੇ ਹੁਣ ਤੂੰ ਰਾਹ ਵੇਖਦੀ ਫਿਰਨੀ ਆ। ਜਦੋਂ ਫੋਨ ਆਇਆ ਉਦੋਂ ਉਹਨੂੰ ਮਨਾ ਕਰਦੀ ਵੀ ਕਾਪੀਆਂ ਲੈ ਆਵਾ ਨਾਲ ਹੀ ਤੇ ਇੱਥੇ ਆਣ ਕੇ ਕੰਮ ਕਰ ਲਈ। ਸਾਰਾ ਕਸੂਰ ਨਾ ਤੇਰਾ ਵਾ। ਜੇ ਕੱਲ ਨੂੰ ਕੋਈ ਅਬੀ ਨਬੀ ਹੋ ਗਈ ਨਾ ਤੇ ਫੇਰ ਵੇਖ ਲਈ।
ਵੇ ਮੇਰਾ ਕਾਹਦਾ ਕਸੂਰ ਵਾ? ਉਹਨੇ ਮੈਨੂੰ ਕਿਹਾ ਵੀ ਕੰਮ ਕਰਨ ਵਾਲਾ ਵਾ ਤੇ ਮੈਂ ਕਹਿਤਾ ਵੀ ਚੱਲ ਕੋਈ ਗੱਲ ਨੀ ਕਰ ਲਾ ਤੇ ਛੇਤੀ ਆ ਜੀ। ਤੁਸੀਂ ਤਾਂ ਸਾਰੀ ਗਲਤੀ ਮੇਰੀ ਕੱਢਣੀ ਹੁੰਦੀ ਆ।
ਉਹ ਕਿੱਡਾ ਕੁ ਉੱਥੇ ਕੰਮ ਅੜ ਗਿਆ ਸੀ, ਰੋਜ਼ ਤੇ ਜਾਂਦੀ ਆ, ਅਗਲੇ ਦਿਨ ਹੋ ਜਾਂਦਾ। ਤੂੰ ਫੋਨ ਤੇ ਉਹਨੂੰ ਕਹਿਤਾ ਵੀ ਚੱਲ ਜਾ ਸਹੇਲੀ ਘਰ, ਤੈਨੂੰ ਪਤਾ ਸਹੇਲੀ ਘਰ ਗਈ ਆ।
ਚੱਲ ਕੋਈ ਗੱਲ ਨੀ, ਹੌਸਲਾ ਰੱਖ, ਆ ਜਾਂਦੀ ਆ।
ਜੇ ਬਾਹਰੋਂ ਮੈਨੂੰ ਕਿਸੇ ਨੇ ਗੱਲ ਕੀਤੀ ਨਾ ਤੇ ਫੇਰ ਵੇਖ ਲਈ।
ਉਹ ਨਹੀਂ ਕਿਤੇ ਕੋਈ ਗੱਲ ਕਰਦਾ, ਮੈਨੂੰ ਆਪਣੀ ਧੀ ਤੇ ਪੂਰਾ ਮਾਣ ਵਾ, ਕੋਈ ਗਲਤ ਕੰਮ ਨਹੀਂ ਕਰਦੀ।
ਜਦੋਂ ਉਦੋਂ ਮੈਂ- ਤੈਨੂੰ ਮੈਂ ਮਾਤਾ ਉਦੋਂ ਕਿਹਾ ਸੀ ਜਦੋਂ ਪਲੱਸ ਟੂ ਉਹਦੀ ਹੋ ਗਈ ਸੀ ਵੀ ਮਾੜਾ ਚੰਗਾ ਘਰ ਵੇਖ ਕੇ ਨਾ ਉਹਦਾ ਵਿਆਹ ਕਰ ਦਈਏ, ਤੂੰ ਆਂਦੀ ਮੈਂ ਪੜਾਉਣਾ ਵਾ ਗਾੜੀ, ਲਵਾ ਲਾ ਉਹਨੂੰ ਅਫਸਰ ਜਿੱਥੇ ਲਵਾਉਣਾ ਵਾ ਹੁਣ। ਤੇ ਫੋਨ ਤੇ ਲਾ ਕੇ ਵੇਖਣਾ ਸੀ ਉਹਨੂੰ।
ਵੇ ਲਾਇਆ ਵਾ ਦੋ ਵਾਰਾਂ ਫੋਨ, ਫੋਨ ਲੱਗਣ ਨਹੀਂ ਡਿਆ ਉਹਦਾ, ਪਤਾ ਨਹੀਂ ਕੀ ਗੱਲ ਵਾ, ਤਾਂ ਹੀ ਤਾਂ ਰਾਹ ਵੇਖਣ ਡਈ ਆ ਉਹਦਾ।
ਆ ਵੇਖਦੀ ਰਹਿ ਹੁਣ ਰਾਹ, ਇਹ ਸਾਰੇ ਨਾ ਖੋਲਦੇ ਨਤੀਜੇ ਹੀ ਆ, ਤੈਨੂੰ ਮੈਂ ਦੱਸਾਂ।
ਇਹਨੂੰ ਇੱਕ ਵਾਰ ਘਰ ਆ ਲੈਣ ਦੇ, ਇਹਨੂੰ ਮੈਂ ਸਾਫ਼ ਲਫ਼ਜ਼ਾਂ ਵਿੱਚ ਕਹਿ ਦੇਣਾ ਵਾ ਵੀ ਅੱਜ ਤੋਂ ਬਾਅਦ ਕਿਸੇ ਦੇ ਘਰ ਨਾ ਜਾਵੀਂ, ਤੂੰ ਤੇ ਚਲ ਜਾਂਦੀ ਆ, ਬੇਇੱਜ਼ਤੀ ਮੈਨੂੰ ਕਰਵਾਉਣੀ ਪੈਂਦੀ ਆ। ਭਰਾ ਤੇਰਾ ਸੌ ਸੌ ਗੱਲ ਮੈਨੂੰ ਕਰਨ ਡਿਆ ਸੀਗਾ।
ਹਾਏ ਹਾਏ, ਮੇਰਾ ਤੇ ਇੱਕ ਫੋਨ ਵੀ ਡੈੱਡ ਹੋ ਗਿਆ ਵਾ ਤੇ ਮੰਮੀ ਨੂੰ ਫੋਨ ਕਰਕੇ ਦੱਸਿਆ ਵੀ ਨਹੀਂ ਗਿਆ। ਮੰਮੀ ਨੂੰ ਮੈਂ ਇੱਕ ਘੰਟੇ ਦਾ ਕਿਹਾ ਸੀ। ਮੈਨੂੰ ਇਹ ਟੈਨਸ਼ਨ ਵਾ ਕਿ ਭਰਾ ਤੇ ਡੈਡੀ ਨਾ ਕਿਤੇ ਘਰ ਹੋਣ, ਮੈਨੂੰ ਤਾਂ ਡਰ ਲੱਗਣ ਡਿਆ ਉਹਨਾਂ ਨੇ ਗੁੱਸੇ ਹੋਣਾ ਵਾ। ਚੱਲ ਆ ਵੀ ਵਧੀਆ ਹੋ ਗਿਆ, ਉਹਨੇ ਵਿਚਾਰੀ ਨੇ ਨਾ ਮੈਨੂੰ ਛਤਰੀ ਦੇ ਦਿੱਤੀ ਆ, ਨਹੀਂ ਤੇ ਮੈਂ ਭਿੱਜਦੀ ਆਉਣਾ ਸੀ। ਚੱਲ ਆ ਵੀ ਚੰਗਾ ਵਾ, ਦਰਵਾਜ਼ਾ ਖੁੱਲ੍ਹਾ ਵਾ।
ਸਾਢੇ ਪੰਜ ਹੋ ਗਏ ਆ, ਅਜੇ ਤੱਕ ਨਹੀਂ ਉਹ ਵੇਖ ਲਾ ਆਈ। ਸੰਦੀਪ ਇੱਧਰ ਆ, ਕਿੱਥੇ ਗਈ ਸੀ?
ਭਾਜੀ, ਮੈਂ ਤੇ ਆਪਣੀ ਸਹੇਲੀ ਘਰ ਗਈ ਸੀ।
ਮੇਰੀ ਗੱਲ ਸੁਣ, ਜਿਹੜਾ ਤੂੰ ਕੰਮ ਕਰਨਾ ਸੀ ਤੇ ਉਹਦੇ ਕੋਲ ਕਾਪੀ ਕਿਤਾਬ ਲੈ ਕੇ ਤੇ ਇੱਥੇ ਕਰ ਲੈਂਦੀ ਕੰਮ ਤੂੰ।
ਕੰਮ ਤੇ ਹੋ ਗਿਆ ਸੀ, ਤੁਹਾਨੂੰ ਵੀ ਪਤਾ ਬਾਹਰ ਕਿੰਨਾ ਮੀਂਹ ਪੈਣ ਡਿਆ ਵਾ ਤੇ ਉਹਨੇ ਆਉਣ ਨਹੀਂ ਦਿੱਤਾ।
ਕਿੱਡਾ ਕੁ ਹੜ੍ਹ ਆਉਣ ਡਿਆ ਵਾ ਬਾਹਰ, ਨਾਲੇ ਕਿਹੜੀ ਸਹੇਲੀ ਘਰ ਗਈ ਸੀ? ਕਦੋਂ ਦਾ ਤੈਨੂੰ ਫੋਨ ਲਾਉਣ ਡਿਆ ਮੈਂ, ਤੂੰ ਫੋਨ ਨਹੀਂ ਚੁੱਕਣ ਡਈ, ਨਾ ਮੰਮੀ ਦਾ ਚੁੱਕਣ ਡਈ ਆ। ਉਹੋ ਜੀ ਮਾਂ ਸਾਡੀ ਜਿਹੜੀ ਤੈਨੂੰ ਖੁੱਲ ਦੇਣ ਡਈ ਆ, ਕੰਮ ਕਰਨ ਡਈ ਸੀ ਉਹਨਾਂ ਘਰ ਤੂੰ।
ਭਾਜੀ, ਕੀ ਗੱਲ ਹੋ ਗਈ, ਗੁੱਸੇ ਵਿੱਚ ਕਾਹਤੋਂ ਪੈਣ ਡੇ ਇੰਨਾ? ਮੰਮੀ ਨੂੰ ਮੈਂ ਫੋਨ ਕਰਕੇ ਦੱਸਿਆ ਸੀ, ਉਹ ਕਹਿੰਦੇ ਸੀ ਕੋਈ ਗੱਲ ਨਹੀਂ। ਕਿਹਾ ਤੇ ਮੈਂ ਅੱਧਾ ਘੰਟੇ ਤੱਕ ਹੀ, ਤੇ ਮੀਂਹ ਦਾ ਕਰਕੇ ਲੇਟ ਹੋ ਗਈ, ਫਿਰ ਕੀ ਹੋ ਗਿਆ, ਸਹੇਲੀ ਘਰ ਹੀ ਚੱਲ ਗਈ ਸੀ। ਅੱਗੇ ਮੈਂ ਕਿਹੜਾ ਕਦੀ ਕਿਤੇ ਗਈ ਆ।
ਤੂੰ ਮਾਤਾ ਨੂੰ ਫੋਨ ਨਹੀਂ ਕਰਨਾ ਅੱਗੇ ਤੋਂ, ਤੂੰ ਮੈਨੂੰ ਦੱਸਣਾ ਵਾ ਜਦੋਂ ਵੀ ਕਿਤੇ ਜਾਣਾ ਹੋਇਆ। ਮੰਮੀ ਨੇ ਤਾਂ ਤੈਨੂੰ ਹਾਂ ਹੀ ਕਰਨੀ ਆ। ਮਾੜਾ ਜਿਹਾ ਨੂੰ ਫੋਨ ਲਾਤਾ ਮੈਂ ਸਹੇਲੀ ਘਰ ਚੱਲੀ ਆ, ਤੇ ਉਹੋ ਜੀ ਉਹ ਜਿਹਨੇ ਤੈਨੂੰ ਹਾਂ ਕਰਤੀ ਆ। ਨਾਲੇ ਸਹੇਲੀ ਹੈ ਕਿੱਥੋਂ ਦੀ ਆ, ਕਿਹੜਾ ਪਿੰਡ ਵਾ ਉਹਦਾ, ਮੈਨੂੰ ਵੀ ਤਾਂ ਪਤਾ ਲੱਗੇ।
ਹੈਂ, ਭਾਜੀ ਇਹਨਾਂ ਕੱਲ੍ਹ ਹੀ ਬੋਲਣ ਡੇ ਆ, ਮੈਨੂੰ ਲੱਗਦਾ ਭਾਬੀ ਨਾਲ ਲੜ ਪਏ ਆ। ਐਵੇਂ ਨਾ ਕਿਤੇ ਲੜਾਈ ਵੱਜ ਜੇ, ਜਾ ਕੇ ਚੁੱਪ ਕਰਾਉਣਾ ਇਹਨਾਂ ਨੂੰ।
ਡੇਢ ਵਜੇ ਤੈਨੂੰ ਛੁੱਟੀ ਹੁੰਦੀ ਆ, ਸਾਢੇ ਪੰਜ ਉੱਤੋਂ ਹੋ ਗਏ ਆ।
ਭਾਜੀ, ਤਿੱਬੜ ਪਿੰਡ ਦੀ ਕੁੜੀ ਆ ਸਿੰਮੀ, ਉਹਨਾਂ ਘਰ ਹੀ ਗਈ ਸੀ ਮੈਂ। ਜੇ ਤੁਹਾਨੂੰ ਮੇਰੇ ਤੇ ਵਿਸ਼ਵਾਸ ਨਹੀਂ ਨਾ ਹੈਗਾ, ਕੋਈ ਗੱਲ ਨਹੀਂ, ਮੈਂ ਹੁਣੇ ਤੁਹਾਨੂੰ ਉੱਥੇ ਲੈ ਜਾਂਦੀ।
ਉਹ ਜੇ ਤੇ ਕਾਲਜ ਜਾਣਾ ਵਾ ਨਾ ਕੱਲ ਤੋਂ, ਸਿੱਧੇ ਰਾਹ ਜਾਇਆ ਕਰ ਤੇ ਸਿੱਧੇ ਆਇਆ ਕਰ।
ਉਹ ਭਾਜੀ ਕੀ ਹੋ ਗਿਆ ਵਾ?
ਕਿਤੇ ਲੋੜ ਨਹੀਂਗਾ ਜਾਣ ਦੀ। ਪੁੱਛ ਲੈ ਇਹਨੂੰ ਕੀ ਹੋਇਆ ਵਾ।
ਉਹ ਦੱਸੋ ਤਾਂ ਸਹੀ, ਕਾਲੀ ਰੌਲਾ ਪਾਇਆ ਇੰਨਾ?
ਉਹ ਡੇਢ ਵਜੇ ਦੀ ਛੁੱਟੀ ਹੋਈ ਆ ਤੇ ਸਾਢੇ ਪੰਜ ਘਰ ਆਉਂਦੀ ਆ, ਇਹ ਸਹੇਲੀ ਘਰ ਚਲ ਗਈ ਕੰਮ ਕਰਨ।
ਹਾਂ। ਦੀਦੀ ਆਹ ਤੇ ਤੁਹਾਡੇ ਵਾਸਤੇ ਗਲਤ ਆ ਨਾ, ਤੁਸੀਂ ਦੱਸ ਹੀ ਦਿੰਦੇ ਵੀ ਮੈਂ ਜਾਣਾ ਵਾ।
ਉਹ ਮੰਮੀ ਨੂੰ ਦੱਸਿਆ ਵਾ ਮਾੜਾ ਜਿਹਾ, ਉਹੋ ਜੀ ਮਾਂ ਵਾ ਸਾਡੀ ਜਿਹੜੀ ਖੁੱਲ ਦੇ ਦਿੰਦੀ ਇਹਨੂੰ।
ਉਹ ਚਲੋ ਕੋਈ ਗੱਲ ਨਹੀਂ, ਗਾਂਹ ਤੋਂ ਨਾ ਇਦਾਂ ਹੋਵੇ। ਤੁਸੀਂ ਮੈਨੂੰ ਦੱਸ ਹੀ ਦਿੰਦੇ, ਮੈਂ ਤੁਹਾਨੂੰ ਜਾ ਕੇ ਲੈ ਆਉਂਦਾ।
ਜੇ ਇੰਨੀ ਫਿਕਰ ਹੋਣ ਡਈ ਤੁਹਾਨੂੰ ਤੇ ਫਿਰ ਗਏ ਕਿਉਂ ਨਾ ਦੋਵੇਂ ਜਾਣੇ ਲੈਣ?
ਉਹ ਫੋਨ ਤੇ ਕੁੜੀਏ ਤੂੰ ਚੁੱਕਿਆ ਨਹੀਂ, ਚੁੱਕਦੀ ਤੇ ਫੇਰ ਹੀ ਸਾਨੂੰ ਪਤਾ ਲੱਗਦਾ।
ਫੋਨ ਤੇ ਮੇਰਾ ਬੰਦ ਹੀ, ਕਿੱਦਾਂ ਚੁੱਕ ਲੈਂਦੀ ਮੈਂ?
ਬੰਦ ਹੀ ਇੱਥੇ, ਉੱਥੇ ਦੋ ਢਾਈ ਘੰਟੇ ਬੈਠੀ ਰਹੀ ਤੇ ਉੱਥੇ ਚਾਰਜ ਨਹੀਂ ਲੱਗਾ ਤੇਰੇ ਕੋਲ?
ਉਹ ਚਲੋ ਭਾਜੀ ਹੁਣ ਗੁੱਸਾ ਨਾ ਕਰੋ। ਦੀ ਤੁਸੀਂ ਜਾਓ ਅੰਦਰ, ਕੋਈ ਗੱਲ ਨਹੀਂ, ਕੱਖ ਨਹੀਂ ਹੋ ਗਿਆ। ਉਹ ਕੋਈ ਗੱਲ ਨਹੀਂ, ਤੁਸੀਂ ਵੀ ਪਿਆਰ ਨਾਲ ਸਮਝਾ ਲਿਆ ਕਰੋ। ਹਾਂ।
ਕਰਨ, ਮੇਰੀ ਸੁਣ ਲੈ ਗੱਲ, ਮੰਮੀ ਨੂੰ ਵੀ ਸਮਝਾ ਦੇ, ਤੈਨੂੰ ਕੁੜੀ ਨੂੰ ਵੀ ਸਮਝਾ ਦੇ। ਜੇ ਇਦਾਂ ਦੇ ਕੰਮ ਕਰਨੇ ਆ ਨਾ ਤੇ ਕੱਲ ਤੋਂ ਕਾਲਜ ਬੰਦ ਹੀ ਹੋਏਦਾ।
ਉਹ ਚਲੋ ਕੋਈ ਗੱਲ ਨਹੀਂ, ਸਮਝਾ ਦਿੰਦਾ, ਤੁਸੀਂ ਠੰਡੇ ਰਹੋ।
ਆਹ।
ਪਤਾ ਨਹੀਂ ਭਾਜੀ ਨੇ ਗੁੱਸੇ 'ਚ ਕਰ ਲਈ ਆ, ਅੱਗੇ ਕਦੀ ਮੈਂ ਇਹਨਾਂ ਨੂੰ ਇੰਨੇ ਗੁੱਸੇ 'ਚ ਵੇਖਿਆ ਨਹੀਂ। ਚੱਲ ਮੈਂ ਦੀਦੀ ਨੂੰ ਜਾ ਕੇ ਅੰਦਰ ਸਮਝਾਉਣਾ ਵੀ ਤੁਸੀਂ ਟਾਈਮ ਨਾਲ ਜਾਇਆ ਕਰੋ, ਉਹ ਗੁੱਸਾ ਕਰਨ ਡੇ ਆ। ਗਲਤੀ ਤਾਂ ਉਹਨਾਂ ਦੀ ਵੀ ਆ ਵੀ ਚੱਲ ਜੇ ਮੰਮੀ ਨੂੰ ਵੀ ਦੱਸਿਆ ਸੀ ਤੇ ਭਾਈ ਨੂੰ ਵੀ ਦੱਸ ਦਿੰਦੇ ਵੀ ਮੈਂ ਲੇਟ ਹੋ ਜਾਣਾ। ਉਹ ਦੀਦੀ ਰੋਣ ਕਾਹਲੀ ਡੇ ਜੇ ਹੁਣ, ਕੱਖ ਨਹੀਂ ਹੋ ਗਿਆ, ਕੋਈ ਗੱਲ ਨਹੀਂ, ਮੈਂ ਦੱਸ ਆਇਆ ਭਾਜੀ ਨੂੰ, ਨਹੀਂ ਕਹਿੰਦੇ ਗਾਂਹ ਤੋਂ ਕੱਖ ਤੁਹਾਨੂੰ।
ਕਰਨ, ਮੈਂ ਨੀ ਜਾਇਆ ਕਰਨਾ ਕੱਲ ਤੋਂ ਕਾਲਜ, ਕੋਈ ਗੱਲ ਨਹੀਂ, ਘਰੇ ਠੀਕ ਆ ਮੈਂ।
ਲੈ ਕਾਲਜ ਕਿਉਂ ਨਹੀਂ ਜਾਣਾ, ਇਹ ਕੀ ਗੱਲ ਹੋਈ? ਉਹ ਤਾਂ ਵੈਸੇ ਤੁਹਾਨੂੰ ਵੀ ਪਤਾ ਭਾਈ ਦੇ ਸੁਭਾਅ ਦਾ, ਕਈ ਵਾਰ ਗੁੱਸਾ ਕਰ ਜਾਂਦੇ ਆ।
ਜੇ ਸੁਭਾਅ ਦਾ ਪਤਾ ਸੀ ਤੇ ਲੈਣ ਚੱਲ ਜਾਂਦੇ, ਇੰਨਾ ਫਿਕਰ ਸੀ ਤੇ ਉਦੋਂ ਤਾਂ ਕਿਸੇ ਨੇ ਪੁੱਛਿਆ ਨਹੀਂ। ਚਾਹੇ ਤਾਂ ਹੋਵੇ ਨਾ ਮੈਂ ਦੱਸਿਆ ਨਹੀਂ, ਮੰਮੀ ਨੂੰ ਮੈਂ ਉਸੇ ਵੇਲੇ ਫੋਨ ਕਰਕੇ ਦੱਸ ਦਿੱਤਾ ਸੀ ਕਿ ਮੰਮੀ ਮੈਂ ਲੇਟ ਹੋ ਜਾਣਾ ਵਾ।
ਉਹ ਚਲੋ ਦੀਦੀ ਮੈਨੂੰ ਪਤਾ ਹੁੰਦਾ ਤਾਂ ਮੈਂ ਹੀ ਤੁਹਾਨੂੰ ਲੈ ਜਾਣਾ ਸੀ, ਮੈਨੂੰ ਦੱਸਿਆ ਹੀ ਨਹੀਂ ਕਿਸੇ ਨੇ। ਦੀਦੀ ਗਾਂਹ ਤੋਂ ਜਦੋਂ ਵੀ ਤੁਸੀਂ ਕਿਤੇ ਜਾਓਗੇ ਨਾ ਮੈਨੂੰ ਫੋਨ ਕਰ ਦਿਓ, ਮੈਂ ਆਪੇ ਲੈ ਆਉਂਗਾ ਤੁਹਾਨੂੰ।
ਸੰਦੀਪ ਆ ਗਈ ਆ? ਕੀ ਹੋਇਆ ਵਾ, ਚੁੱਪ ਹੋਈ ਆ, ਰੋਣ ਕਿਉਂ ਡਈ ਆ?
ਹੋਣਾ ਕੀ ਆ, ਤੁਸੀਂ ਨਾ ਮੈਨੂੰ ਦੱਸਿਆ ਨਾ ਭਾਈ ਨੂੰ ਦੱਸਿਆ ਵੀ ਉਹ ਆਪਣੀ ਸਹੇਲੀ ਕੋ ਗਏ ਆ। ਹੁਣ ਭਾਈ ਗੁੱਸੇ ਹੋਣ ਡੇ ਉਹਨਾਂ ਨੂੰ ਕਿ ਹੋਰ ਕੀ ਹੋਣਾ?
ਤੂੰ ਮੈਨੂੰ ਫੋਨ ਤੇ ਕੀਤਾ ਸੀਗਾ ਤੇ ਕੋਈ ਗੱਲ ਨਹੀਂ, ਜਿਹਦਾ ਕੰਮ ਰਹਿੰਦਾ ਸੀਗਾ ਤੇ ਕਰਕੇ ਆ ਹੀ ਜਾਣਾ ਸੀ। ਤੇ ਤੂੰ ਵੀ ਪੁੱਤ, ਤੇਰਾ ਮੈਂ ਫੋਨ ਲਾਉਂਦੀ ਰਹੀ, ਤੇਰਾ ਫੋਨ ਨਹੀਂ ਲੱਗਣ ਡਿਆ।
ਮੰਮੀ ਮੇਰਾ ਫੋਨ ਬੰਦ ਹੋ ਗਿਆ ਸੀ, ਮੈਨੂੰ ਪਤਾ ਨਹੀਂ ਲੱਗਾ।
ਤੇ ਤੂੰ ਤੂੰ ਉਹਨਾਂ ਦੇ ਘਰ ਚਾਰਜ ਲਾ ਲੈਂਦੀ। ਮੈਨੂੰ ਪਤਾ ਕਿੰਨੀ ਫਿਕਰ ਹੋਣ ਡਈ ਸੀ। ਲਵਲੀ ਅੱਜ ਤੱਕ ਮੇਰੇ ਨਾਲ ਕਦੀ ਨਹੀਂ ਉੱਚੀ ਆਵਾਜ਼ ਵਿੱਚ ਬੋਲਿਆ, ਅੱਜ ਇੰਨੀਆਂ ਉਹਨੇ ਮੈਨੂੰ ਗੱਲਾਂ ਕੀਤੀਆਂ ਨਾ, ਗੱਲ ਨਹੀਂ ਕਰਨ ਵਾਲੀ।
ਮੰਮੀ ਮੈਨੂੰ ਤਾਂ ਲੱਗਦਾ ਵਾ ਭਾਬੀ ਨੇ ਭੜਕਾਇਆ ਹੋਣਾ ਵਾ, ਉਹਨੂੰ ਮੌਕਾ ਮਿਲ ਗਿਆ ਵਾ ਕਿ ਮੇਰੇ ਨਾਲ ਸਵੇਰੇ ਇੰਨਾ ਬੋਲ ਕੇ ਗਈ ਆ, ਕੋਈ ਚਾਹ ਪਾਣੀ ਨਹੀਂ ਪੁੱਛਣਾ, ਆਉਂਦਿਆਂ ਬਸ ਗਾਲਾਂ ਕੱਢਣ ਲੱਗ ਪੈਣਾ।
ਉਹ ਵੀਰ ਨੂੰ ਤੁਹਾਡਾ ਫਿਕਰ ਹੀ ਤਾਂ ਹੀ ਤਾਂ ਤੁਹਾਨੂੰ ਕਹਿਣ ਡੇ ਆ, ਐਵੇਂ ਤੁਸੀਂ ਭਾਬੀ ਦਾ ਨਾਂ ਲਾਈ ਜਾਣ ਡੇ ਜੇ ਹੁਣ।
ਵੀ ਤੂੰ ਜ਼ਿਆਦਾ ਹੇਜਲਾ ਨਾ ਬਣਿਆ ਕਰ ਭਾਬੀ ਦਾ, ਜ਼ਿਆਦਾ ਫਿਕਰ ਹੋਣ ਡਿਆ ਇਹਨੂੰ।
ਚੱਲ ਪੁੱਤ ਚੁੱਪ ਕਰ, ਰੋਟੀ ਪਾਣੀ ਖਾਣਾ ਵਾ, ਲਿਆਵਾਂ ਤੇਰੇ ਵਾਸਤੇ ਕੁਝ?
ਰਹਿਣ ਦੋ ਮੰਮੀ, ਰੋਟੀ ਖਵਾਤੀਆਂ ਬਥੇਰੀਆਂ।
ਉਹ ਮੰਮੀ, ਜੇ ਉਹਨੇ ਨਹੀਂ ਦੱਸਿਆ ਤੁਸੀਂ ਮੈਨੂੰ ਦੱਸ ਦਿੰਦੇ, ਮੈਂ ਆਪੇ ਜਾ ਕੇ ਲੈ ਆਉਂਦਾ।
ਤੇ ਤੈਨੂੰ ਮੈਂ ਕੀ ਦੱਸਦੀ, ਤੂੰ ਵੀ ਤਾਂ ਹੁਣੇ ਆਇਆ ਬਾਹਰੋਂ।
ਭਾਈ ਨੇ ਤਾਂ ਫਿਰ ਗੁੱਸਾ ਕਰਨਾ ਸੀ, ਨਾ ਮੈਨੂੰ ਦੱਸਿਆ ਨਾ ਉਹਨਾਂ ਨੂੰ ਦੱਸਿਆ।
ਮੰਮੀ, ਮੁੱਕ ਦੀ ਗੱਲ ਇਹ ਆ ਕਿ ਮੈਂ ਕੱਲ ਤੋਂ ਕਾਲਜ ਨਹੀਂ ਜਾਇਆ ਕਰਨਾ।
ਕਿਉਂ ਨੀ ਪੁੱਤ ਤੂੰ ਜਾਇਆ ਕਰਨਾ? ਉਹ ਤਾਂ ਅੱਗੇ ਨੀ ਪਲੱਸ ਟੂ ਤੋਂ ਬਾਅਦ ਤੈਨੂੰ ਪੜਾਉਣ ਵਿੱਚ ਰਾਜੀ, ਤੇ ਮੈਂ ਕਹਿ ਕਹਿ ਕੇ ਤੈਨੂੰ ਨਾ ਗਾੜੀ ਪਾਇਆ ਸੀ। ਵੀ ਕੋਈ ਨੀ।
ਤੇ ਮੰਮੀ, ਮੇਰੇ ਕੋਲ ਨਹੀਂ ਗੱਲਾਂ ਸੁਣੀਆਂ ਜਾਂਦੀਆਂ, ਕਿੱਦਾਂ ਦੀਆਂ ਗੱਲਾਂ ਕਰਦੇ ਆ।
ਚੱਲ ਕੋਈ ਗੱਲ ਨੀ,
ਇੱਕ ਹਿਸਾਬ ਦਾ ਸ਼ੱਕ ਹੀ ਕਰਨ ਡੇ ਸੀ ਨਾ ਉਹ, ਕਿੱਥੇ ਗਈ ਆ।
ਕੋਈ ਗੱਲ ਨੀ, ਕੋਈ ਗੱਲ ਨੀ ਪੁੱਤ, ਤੇਰਾ ਵੱਡਾ ਭਰਾ ਵਾ, ਜੇ ਉਹਨੇ ਕੋਈ ਗੱਲ ਕਹਿ ਵੀ ਦਿੱਤੀ ਨਾ ਤੇ ਜਰ ਲਈਦੀ ਹੁੰਦੀ ਆ।
ਉਹ ਰੋਟੀ ਦੇ ਦਿਓ, ਮੈਂ ਜਾਵਾਂ ਬਾਹਰ, ਨਾਲ ਹੁਣ ਭਾਈ ਨੂੰ ਨਾ ਕੱਖ ਵੀ ਕਹਿ ਦਿਓ।
ਕੋਈ ਗੱਲ ਨੀ, ਚੱਲ ਮੈਂ ਰੋਟੀ ਪਾ ਕੇ ਦੇਣੀ ਤੈਨੂੰ। ਵੇ
ਮੰਮੀ, ਇਹਨੂੰ ਵੀ ਸਮਝਾ ਦਿਓ, ਬਹੁਤਾ ਬੋਲਿਆ ਨਾ ਕਰੇ।
ਉਹ ਨਹੀਂ ਬੋਲਦਾ, ਤੂੰ ਲੇਟ ਆਈ ਆ ਤਾਂ ਕਰਕੇ ਉਹਨਾਂ ਨੂੰ ਗੁੱਸਾ ਚੜਿਆ ਸੀਗਾ।
ਤੇ ਮੰਮੀ, ਤੁਸੀਂ ਦੱਸ ਦਿੰਦੇ ਕਿ ਉਹਨੇ ਲੇਟ ਆਉਣਾ ਵਾ।
ਪੁੱਤ ਮੈਂ ਦੱਸਿਆ ਤਾਂ ਹੈਗਾ ਸੀ ਰੁਪਿੰਦਰ ਨੂੰ, ਆਈ ਸੀ ਮੇਰੇ ਵੱਲ। ਇੱਥੇ ਤੇਰੇ ਪਿਓ ਨੂੰ ਨੀ ਪਤਾ, ਜੇ ਉਹਨੂੰ ਪਤਾ ਲੱਗਾ ਨਾ ਉਹਨੇ ਵੀ ਮੇਰੇ ਦੁਆਲੇ ਹੋਣਾ ਵਾ।
ਆਹੋ, ਸਾਰੇ ਜਣੇ ਮਾਰ ਦੋ ਫਿਰ ਮੈਨੂੰ ਕਿ ਕੀ ਲੋੜ ਵਾ।
ਹਾਏ ਹਾਏ ਧੀਏ, ਏਦਾਂ ਦੀ ਗੱਲ ਨਾ ਕਰਿਆ ਕਰ।
ਇੱਕ ਬੰਨੇ ਤੁਸੀਂ ਪੜਾਉਣ ਡੇ ਆ, ਇੱਕ ਬੰਨੇ ਤੁਸੀਂ ਗੱਲਾਂ ਕਰਨ ਡੇ ਆ।
ਸਾਰੇ ਦੁਪਹਿਰ ਨਾ ਮੈਂ ਕੱਲੀ ਨੇ ਬਹਿ ਕੇ ਕੱਟੀ ਆ। ਚੱਲ ਮਾਵਾਂ ਧੀਆਂ ਬੈਠੀਆਂ ਹੁੰਦੀਆਂ ਨਾ, ਨਿੱਕੀਆਂ ਨਿੱਕੀਆਂ ਗੱਲਾਂ ਕਰਦੇ ਰਹੀਦਾ ਵਾ, ਤੇ ਤੂੰ ਹਾਂ ਗੱਲ ਕਹਿਣ ਡਈ ਆ ਮੈਨੂੰ ਮਾਰ ਦੋ, ਮੈਨੂੰ ਮਾਰ ਦੋ। ਤੈਨੂੰ ਮਾਰਨ ਵਾਸਤੇ ਮੈਂ ਏਡੀ ਕੀਤਾ ਸੀ, ਤੂੰ ਤਾਂ ਘੜੀ ਕਿ ਮੇਰੀਆਂ ਅੱਖਾਂ ਤੋਂ ਪਰੋਖੀ ਹੋ ਜੇ ਨਾ ਤੇ ਮੈਨੂੰ ਹੋਲ ਪੈਂਦੇ ਆ।
ਤੇ ਮੰਮੀ, ਕੰਮ ਵੀ ਜ਼ਰੂਰੀ ਸੀ, ਹੁਣ ਜਾਣਾ ਹੀ ਪੈਂਦਾ ਵਾ।
ਚੱਲ ਕੋਈ ਗੱਲ ਨੀ, ਹਾਂ ਗੱਲਾਂ ਛੱਡ ਹੁਣ ਤੇ ਰੋਟੀ ਲੈ ਕੇ ਆਵਾਂ ਤੇ ਰੋਟੀ ਖਾ।
ਰਹਿਣ ਦੋ ਮੰਮੀ, ਮੈਨੂੰ ਨੀ ਭੁੱਖ ਹੈਗੀ, ਖਾਈ ਆ ਮੈਂ ਰੋਟੀ ਉੱਥੋਂ।
ਸਵੇਰੇ ਵੀ ਨੀ ਤੂੰ ਖਾ ਕੇ ਗਈ ਤੇ ਹੁਣ ਵੀ ਕਹਿਣ ਡਈ ਮੈਨੂੰ ਭੁੱਖ ਨੀ ਹੈਗੀ।
ਪਤਾ ਮੈਨੂੰ ਕਿੰਨੀ ਕੁ ਰੋਟੀ ਪੁੱਛਣੀ ਹੁੰਦੀ ਤੁਸੀਂ, ਸਵੇਰੇ ਹੀ ਭੁੱਖੀ ਘਲਾਉਣਾ ਹੁੰਦਾ, ਇਹ ਵੇਲੇ ਆਣ ਕੇ ਗੱਲਾਂ ਸੁਣਾ ਦੇਣੀਆਂ ਹੁੰਦੀਆਂ ਤੁਸੀਂ।
ਚੱਲ ਚੁੱਪ ਕਰ, ਐਵੇਂ ਨੀ ਗੁੱਸਾ ਕਰੀਦਾ ਹੁੰਦਾ, ਭੈਣ ਭਰਾ ਕਹਿੰਦੇ ਹੀ ਹੁੰਦੇ ਆ ਗਲਤੀ ਹੋ ਜੇ ਤੇ।